ਫ੍ਰੀਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਪਿੰਡ ਕਾਲਸੇੜੀ ਜੀ ਕਾਲਸੇੜੀ ਅੱਛਾ ਅੱਛਾ ਹਾਂਜੀ ਹਾਂਜੀ ਤੁਹਾਡੀ ਹਲਕੀ ਦੀ ਹਾਂਜੀ ਪਤਾ ਹਾਂਜੀ ਰਿਸ਼ਤੇਦਾਰੀ ਵੀ ਹੈ ਸਾਡੀ ਉੱਤੇ ਤੇ ਮੇਰੇ ਸਕੂਲ ਦਾ ਨਾਮ ਸ਼ਹੀਦ ਮੇਜਰ ਸਿੰਘ ਗਵਰਨਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੁਲ ਰਹਿੜੀ ਹੈ ਤੇ ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਜੋ ਤੁਸੀਂ ਇਸ ਇਸ ਪ੍ਰੋਗਰਾਮ ਨੂੰ ਲੀਕ ਕੀਤਾ ਤਾਂ ਕਿ ਜਿਹੜੇ ਜਿਹੜੇ ਦੇ ਟਾਪਰ ਨੇਗੇ ਉਹ ਵੀ ਤੁਹਾਨੂੰ ਮਿਲ ਸਕਣ ਇਸ ਲਈ ਬਹੁਤ ਬਹੁਤ ਥੈਂਕ ਯੂ ਮੈਂ ਜਿਸਨੇ ਧੂਰੀ ਐਸੀ ਉਸਤਨੇ ਵੀ ਮੈਂ ਮਿਲਣਾ ਚਾਹੁੰਦਾ ਜੀ ਤੁਹਾਨੂੰ ਅੱਛਾ ਇਹ ਕਮਿਊਨੀਕੇਸ਼ਨ ਗੈਪ ਰਹਿ ਗਿਆ ਕਿ ਤੁਸੀਂ ਆ ਨਹੀਂ ਪਾਏ ਫਿਰ ਮੈਂ ਕਿਹਾ ਵੀ ਕੋਈ ਨਹੀਂ ਕੋਈ ਗੱਲ ਨਹੀਂ ਜੀ ਆ ਜੇ ਹੁਣ ਇਸ ਅਗਰੂਰ ਚ ਟੌਪ ਕੀਤਾ ਤੁਸੀਂ ਨਾ ਹਾਂਜੀ ਵੈਰੀ ਗੁੱਡ ਮੈਂ ਵੀ ਸਗੂ ਚ ਟੌਪ ਕੀਤਾ ਅੱਛਾ ਜੀ ਅਰ ਤੁਸੀਂ ਵੀ ਧੂਰੀ ਚ ਬਲੌਂ ਕਰਦੇ ਹੋ ਧੂਰੀ ਹਲਕਾ ਪੈਂਦਾ ਨਾ ਹਾਂਜੀ ਮੈਂ ਵੀ ਧੂਰੀ ਚ ਟੌਪ ਕੀਤਾ ਓਕੇ ਜੀ ਦੋ ਦੋ ਟੌਪਰ ਕਰ ਰਹਿ ਗੱਲ ਆਪਸ ਹਾਂਜੀ ਇਹ ਇੱਕ ਸਵਾਲ ਪੁੱਛਣਾ ਚਾਹੁੰਦੀ ਸੀ ਜੀ ਜੀ ਤੁਸੀਂ ਪਹਿਲਾ ਮਤਲਬ ਕਮੇਡੀਅਨ ਸੀ ਜਾਂ ਕਮੇਡੀਅਨ ਤੋਂ ਸੀ ਐਨ ਤੱਕ ਦਾ ਸਫ਼ਰ ਕਿਵੇਂ ਤੱਕ ਕੀਤਾ ਹੈ ਹੈਗਾ ਤਾਂ ਲੰਬਾ ਜਵਾਬ ਹੋਊਗਾ ਪਰ ਇਹ ਹੀ ਹੈ ਕਿ ਕੋਈ ਵੀ ਬੰਦਾ ਜੇ ਆਪਣਾ ਮਿਸ਼ਨ ਪਹਿ ਕਰ ਲੇ ਕਿ ਮੈਂ ਆ ਕਰਨਾ ਤਾਂ ਫਿਰ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਰੱਤੇ ਚਾਹੀਦੇ ਆ ਸਖਤ ਮਿਹਨਤ ਚਾਹੀਦੀ ਆ ਤੇ ਪਹਿਲਾਂ ਕਾਮੇਡੀ ਵਾਲੇ ਪਾਸੇ ਵੀ ਪਿੰਡਾਂ ਚ ਉੱਟ ਕੇ ਆਇਆ ਬੜਾ ਕੰਪੀਟੀਸ਼ਨ ਸੀ ਉੱਥੇ ਵੀ ਆਪਣਾ ਮੁਕਾਮ ਬਣਾਉਣਾ ਸੌਖਾ ਨਹੀਂ ਸੀ ਬਾਅਦ ਦੇ ਵਿੱਚ ਮੈਂ ਸੋਚਿਆ ਕਿ ਕਿਉਂਕਿ ਪੰਜਾਬ ਦੇ ਹਾਲਾਤ ਮੈਂ ਦੇਖ ਦਿੱਤਾ ਸੀ ਪੋਲੀਟੀਕਲੀ ਵੀ ਕਿ ਮੇਰੇ ਸਾਹਮਣੇ ਨਸ਼ੇ ਦਾ ਕਾਰੋਬਾਰ ਫੈਲ ਰਿਹਾ ਹੈ ਮੇਰੀਆਂ ਅੱਖਾਂ ਸਾਹਮਣੇ ਵੀ ਹਾਸੇ ਵੀ ਉਹਦੇ ਚੰਗੇ ਲੱਗਦੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਵੀ ਚੁੱਲਿਆਂ ਦੀ ਅੱਗ ਤਾਂ ਬੁਝੀ ਜਾਂਦੀ ਹੈ ਫਿਰ ਮੈਂ ਕੀ ਰੀਲਾਂ ਕੈਸਟਾਂ ਸੀੜੀਆਂ ਸੀਰੀਅਲ ਕਰਕੇ ਕੀ ਕਰੂੰਗਾ ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਟ ਵਰਨਾ ਚਾਹੀਦਾ ਹੈ ਸਿਸਟਮ ਨੂੰ ਠੀਕ ਕਰਨ ਵਾਸਤੇ ਦੇਖੋ ਗਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੋਲਾ ਪਾ ਕੇ ਜਾਂ ਸ਼ੋਰ ਮਚਾ ਕੇ ਗਟਰ ਸਾਫ਼ ਨਹੀਂ ਹੁੰਦਾ ਉਹਦੇ ਵਿੱਚ ਵੜਨਾ ਪੈਂਦਾ ਜੇ ਸਿਸਟਮ ਨੂੰ ਸਾਫ਼ ਕਰਨਾ ਤਾਂ ਉਹਦੇ ਵਿੱਚ ਵੜਨਾ ਪਊਗਾ ਹਾਂ ਉਹਦੇ ਵਾਸਤੇ ਤੁਹਾਨੂੰ ਆਲੋਚਨਾ ਚਲਣੀ ਪਊ ਕਲਾਕਾਰੀ ਚ ਆਲੋਚਨਾ ਨਹੀਂ ਚਲਣੀ ਪੈਂਦੀ ਕਲਾਕਾਰੀ ਚ ਸਿਰਫ ਤਾਰੀਫ਼ ਹੀ ਹੁੰਦੀ ਹੈ ਕਿ ਕਮਾਲ ਦੀ ਫਿਲਮ ਆਈ ਹੈ ਕਮਾਲ ਦਾ ਸੀਰੀਅਲ ਹੈ ਕਮਾਲ ਦੀ ਸੀੜੀ ਆਈ ਹੈ ਇੱਧਰ ਤੁਹਾਨੂੰ ਤੜਕੀ ਗਾਲਾਂ ਪੈਣ ਲੱਗ ਜਾਂਦੀਆਂ ਕਿਉਂਕਿ ਜਿਨ੍ਹਾਂ ਨੇ ਤੁਸੀਂ ਕੁਰਸੀਆਂ ਖੋਈਆਂ ਹੁੰਦੀਆਂ ਉਹ ਫਿਰ ਛੇਤੀ ਛੇਤੀ ਚੱਲਦੇ ਥੁੜੀ ਉਹ ਜਦੋਂ ਤੁਸੀਂ ਕਿਸੇ ਵੀ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫਿਸ਼ਰੀ ਨੇ ਜਿਹੜੇ ਉਹ ਸਿਸਟਮ ਚੋਂ ਲਾਭ ਲੈਂਦੇ ਨੇ ਉਹ ਬਾਉਂਸ ਬੈਕ ਕਰਦੇ ਕਰਦੇ ਕਿ ਐ ਕਿਵੇਂ ਹੋ ਜਾਊਗਾ ਜੀ ਐ ਨਹੀਂ ਹੋਣਾ ਜੀ ਇਹ ਨਹੀਂ ਆਉਣ ਦੇਣਾ ਜੀ ਉਹ ਨਹੀਂ ਆਉਣ ਦੇਣਾ ਜੀ ਸੋ ਤੁਹਾਡੇ ਸਕੂਲ 'ਚ ਵੀ ਹੁਣ ਜਦੋਂ ਅਗਾਹ ਜਾਓਗੇ ਟਾਡੇ ਵੀ ਹੋਣਗੇ ਦੂਸਰੀਆਂ ਕੁੜੀਆਂ ਸਟੂਡੈਂਟ ਵੀ ਇਹਨੂੰ ਫਸਟ ਨਹੀਂ ਆਉਣ ਦੇਣਾ ਇਸ ਵਾਰ ਵੀ ਹੋਰ ਮਿਹਨਤ ਕਰਾਂਗੇ ਨਾ ਚਲੋ ਐ ਉਹ ਤਾਂ ਚਲੋ ਇੱਕ ਹੈਲਥੀ ਕੰਪੀਟੀਸ਼ਨ ਹੈ ਸੋ ਪਹਿਲਾਂ ਮੈਨੂੰ ਐਮਪੀ ਦੇ ਤੌਰ ਤੇ ਚੁਣ ਲਿਆ ਸੰਗਰੂਰ ਵਾਲਿਆਂ ਨੇ ਫਿਰ ਮੈਂ ਉੱਥੇ ਜਾ ਕੇ ਪਾਰਲੀਮੈਂਟ ਜਾ ਕੇ ਬੋਲਿਆ ਫਿਰ ਫਿਰ ਮੈਨੂੰ ਐਮਪੀ ਤੋਂ ਚੁਣ ਲਿਆ 19 ਚ ਫਿਰ 22 ਚ ਜਦੋਂ ਲਗਨ ਹੋਈਆਂ ਤਾਂ ਮੈਨੂੰ ਆ ਜਿੰਮੇਵਾਰੀ ਦੇਤੀ ਸੋ ਪਹਿਲੀ ਵਾਰ ਸੰਗਰੂਰ ਜ਼ਿਲ੍ਹੇ ਕੋਲੇ ਇਸ ਤਰ੍ਹਾਂ ਦੀ ਏਡੀ ਵੱਡੀ ਜ਼ਿੰਮੇਵਾਰੀ ਆਈ ਹੈ ਪਰ ਮੈਂ ਕੋਸ਼ਿਸ਼ ਕਿਉਂਕਿ ਮੈਂ ਪਿੰਡਾਂ ਚੋਂ ਆਇਆ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਮੈਨੂੰ ਹੁਣ ਤੁਹਾਡੀ ਖੁਸ਼ੀ ਦਾ ਵੀ ਪਤਾ ਹੈ ਕਿਉਂਕਿ ਮੈਂ ਜਦੋਂ 10ਵੀਂ ਚ ਪੜਦਾ ਸੀਗਾ ਤਾਂ ਮੇਰਾ ਵੀ ਕੰਪੀਟੀਸ਼ਨ ਸੀਗਾ ਤੇ ਕਿਉਂਕਿ ਮੇਰੇ ਡੈਡੀ ਵੀ ਟੀਚਰ ਸੀਗੇ ਤੇ ਕੰਪੀਟੀਸ਼ਨ ਉਸ ਵੇਲੇ ਕੁਝ ਹੋਰ ਤਰ੍ਹਾਂ ਦਾ ਸੀਗਾ ਉਸ ਵੇਲੇ ਮੈਥ ਚ ਸਿਰਫ 100% ਨੰਬਰ ਮਿਲਦੇ ਸੀ ਸਮਾਜਿਕ ਸਿੱਖਿਆ ਚੋਂ ਜਾਂ ਇੰਗਲਿਸ਼ ਚੋਂ ਜਾਂ ਹਿੰਦੀ ਚੋਂ ਜਿੰਨਾ ਮਰਜੀ ਤੁਸੀਂ ਪਰਫੈਕਟ ਆਨਸਰ ਦੇ ਦਿਓ 100 ਤਾਸ ਤੋਂ ਤਾਸ ਨਹੀਂ ਮਿਲਦੇ ਸੀ ਬੈਸਟ ਹੈ 8.5 ਦੇ ਦਿੰਦੇ ਸੀ ਆ 8.5 ਬੜਾ ਦੱਸ ਸੋ ਉਦੋਂ 650 ਚੋਂ 650 ਨਹੀਂ ਆਉਂਦੇ ਸੀ ਠੀਕ ਹੈ ਨਾ ਹੁਣ ਉਹ ਸਿਸਟਮ ਬਦਲ ਗਿਆ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਬੱਚੇ ਜਿਹੜੇ ਨੇ ਉਹ ਇੰਨਾ ਪੜਦੇ ਨੇ ਉਸ ਪਿੰਡਾਂ ਦੇ ਬੱਚੇ ਕਾਲ ਸੀੜੀ ਛੋਟਾ ਜਿਹਾ ਪਿੰਡ ਹੈ ਮੈਨੂੰ ਲੱਗਦਾ ਤੁਹਾਡੇ 500 ਮਸਾਂ 5 600 ਕਰ ਵੀ ਨਹੀਂ ਹੋਣੇ ਸੋ ਛੋਟਾ ਪਿੰਡ ਹੈ ਮੈਨੂੰ ਪਤਾ ਹੈ ਪਰ ਤੁਸੀਂ ਉਹਨਾਂ ਪਿੰਡਾਂ ਚੋਂ ਉੱਠ ਕੇ ਟੋਪਰ ਆਏ ਹੋ ਤੇ ਅੱਜ ਇੱਥੇ ਆ ਕੇ ਤੁਹਾਨੂੰ ਹੋਰ ਵੀ ਮਿਲਣਗੇ ਤੁਸੀਂ ਮਿਲੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੋਰ ਜ਼ਿਲ੍ਹਿਆਂ ਚੋਂ ਆਏ ਨੇ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਹੈਨਾ ਤੁਸੀਂ ਆਪਸ ਚ ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਕੇ ਕਿ ਕਿ ਤੁਸੀਂ ਕੀ ਕਰਨਾ ਹੈ ਕਿ ਕਈ ਵਾਰੀ ਇਸ ਉਮਰ ਚ ਇਹ ਵੀ ਨਹੀਂ ਪਤਾ ਲੱਗਦਾ ਜਾਣਾ ਕਿੱਧਰ ਹੈ ਕੈਰੀਅਰ ਗਾਈਡੈਂਸ ਵੀ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਮੈਂ ਬਾਅਦ ਤੁਹਾਨੂੰ ਡਿਟੇਲ ਚ ਦੱਸੂਗਾ ਸੋ ਉਸ ਤੋਂ ਬਾਅਦ ਕਲਾਕਾਰ ਬਣਨਾ ਤਾਂ ਮੇਰੀ ਆਪਣੀ ਮਿਹਨਤ ਹੈ ਉੱਚਤਾ ਜੇ ਮੈਂ ਬੈਸਟ ਕਰੂੰਗਾ ਮੇਰੀ ਸੀੜੀ ਜਾਂ ਮੇਰੇ ਸੀਰੀਅਲ ਜੇ ਲੋਕਾਂ ਨੂੰ ਚੰਗੇ ਲੱਗਣਗੇ ਤਾਂ ਹਿੱਟ ਹੋ ਜਾਊਗਾ ਪਰ ਸੀਐਮ ਬਣਨ ਵਾਸਤੇ ਸਿੱਧਾ ਡਾਇਰੈਕਟ ਪਬਲਿਕ ਇਨਵੋਲਵ ਹੈ ਕਿ ਜੇ ਪਬਲਿਕ ਉਹ ਵੋਟਾਂ ਪਾ ਕੇ ਚੁਣੂਗੀ ਤਾਂ ਕੁਝ ਕਰ ਸਕਦੇ ਆ ਪਬਲਿਕ ਦੀ ਸਪੋਰਟ ਮਿਲੂਗੀ ਤਾਂ ਕੁਝ ਕਰ ਸਕਦੇ ਆ ਸੋ ਇਸ ਕਰਕੇ ਪਬਲਿਕ ਦੀ ਸਪੋਰਟ ਕਰਕੇ ਬਣਗੇ ਵਰਨਾ ਆਪਣੇ ਪਿੰਡਾਂ ਚ ਉੱਠ ਕੇ ਐਸ ਬੱਧਰ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ ਕਿਉਂਕਿ ਪਹਿਲਾਂ ਜਿਹੜੇ ਜਿੰਨਾਂ ਨੂੰ ਹਰਾ ਕੇ ਆਏ ਆ ਉਹ ਮੈਲਾਂ ਵਾਲੇ ਸੀ ਜਦ ਮੈਲਾ ਵਾਲਿਆਂ ਵਰਗੇ ਸੀ ਵੱਡੇ ਵੱਡੇ ਤਣਾੜ ਜਬ ਪੋਲਿਟਿਕਸ ਨੂੰ ਅੱਜ ਵੀ ਮਨ ਲੱਗਾ ਬਹੁਤ ਸਾਰੇ ਲੋਕ ਜਿਹੜੇ ਉਹ ਗੁੰਡਾਗਰਦੀ ਦਾ ਕੰਮ ਜਾਂ ਛੱਡ ਪਰੇ ਆਪਾਂ ਨੇ ਕੀ ਲੈਣਾ ਪੈਸੇ ਵਾਲਾ ਪੈਸੇ ਵਾਲਿਆਂ ਦੀ ਖੇਡ ਹੈ ਐਂ ਸਾਂਭਦੇ ਸੀ ਸੋ ਕਿਸੇ ਰਾਈਟਰ ਨੇ ਲਿਖਿਆ ਕਿ ਰਾਜਨੀਤੀ ਚ ਜ਼ਿਆਦਾਤਰ ਮਾਰੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਉਹ ਮਾਰੇ ਨੇ ਮਾਰੇ ਇੱਥੇ ਆਉਂਦੇ ਨੇ ਮਾਰੇ ਬੰਦੇ ਇਸ ਕਰਕੇ ਨਹੀਂ ਕਿ ਚੰਗੇ ਉਧਰ ਜਾਣ ਦੀ ਹਿੰਮਤ ਨਹੀਂ ਕਰਦੇ ਉਮਾਰਿਆਂ ਦਾ ਰਾ ਚੱਲੀ ਜਾਂਦਾ ਰਹਿੰਦਾ ਸੋ ਅਸੀਂ ਹਿੰਮਤ ਕਰ ਲਈ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਆ ਤੁਹਾਡੇ ਸਾਹਮਣੇ ਬੈਠੇ ਠੀਕ ਓਕੇ ਸਰ ਥੈਂਕ ਯੂ ਸੋ ਮੱਚ ਬੇਟਾ ਤੁਹਾਡਾ ਨਾਮ ਕੀ ਹੈ ਜੀ ਮਹਿਕ ਪ੍ਰੀਤ ਕੌਰ ਹੈ ਠੀਕ ਹੈ ਜੀ ਸਰ ਬੁਲਾ ਲੀਏ ਇੱਕ ਦੋ ਹੋਰ ਬੁਲਾ ਬੁਲਾ ਉਹ ਉਧਰ ਇੱਕ ਬੱਚੀ ਬੈਠੀ ਸੀ ਇਧਰ ਕੋਰਨਰ ਤੇ ਬੈਠੋ ਇਸ ਤੋਂ ਬਾਅਦ ਤੁਹਾਨੂੰ ਦੰਡਿਆ ਮਾਈਕ ਤੁਸੀਂ ਲਾਸਟ 'ਚ ਬੈਠੋ ਇਸ ਤੋਂ ਬਾਅਦ ਦੇ ਦਿੰਦੇ ਆ ਇਹਨਾਂ ਨੂੰ ਇਹਨਾਂ ਨੂੰ ਫੜਾ ਇਹਨਾਂ ਪਹਿਲੇ ਖੜੇ ਸੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਮਹਿਕ ਸ਼ਰਮਾ ਹੈ ਮੈਂ ਸੀਨੀਅਰ ਕੈਂਡੀਡੇਟ ਰੈ residential ਸਕੂਲ ਫॉर ਮੈਰੀਟੋਰੀਅਸ ਸਟੂਡੈਂਟ ਮੋਹਾਲੀ ਦੀ ਵਿਦਿਆਰਥਣਾ ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਤੁਸੀਂ ਮੈਨੂੰ ਦੂਜੀ ਵਾਰ ਸਨਮਾਨ ਕਰਨ ਲਈ ਇੱਥੇ ਸੱਦਿਆ ਪਹਿਲੀ ਵਾਰ ਜਦੋਂ ਤੁਸੀਂ ਸਾਨੂੰ ਸੀਐਮ ਹਾਊਸ ਬੁਲਾਇਆ ਸੀ ਤਦ ਵੀ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਤੁਸੀਂ ਉੱਥੇ ਸਾਨੂੰ ਆਪਣਾ ਬੜੇ ਪਿਆਰ ਨਾਲ ਤੁਸੀਂ ਆਪਣਾ ਘਰ ਦਿਖਾਇਆ ਤੇ ਤੁਸੀਂ ਸਾਨੂੰ ਭਵਿੱਖ ਲਈ ਬਹੁਤ ਹੀ ਉਤਸ਼ਾਹਿਤ ਕੀਤਾ ਉੱਥੇ ਜੋ ਵੀ ਤੁਸੀਂ ਸਾਨੂੰ ਗੱਲਾਂ ਦੱਸਿਆ ਉਹਦੇ ਨਾਲ ਮੈਂ ਮਤਲਬ ਬਹੁਤ ਹੀ ਮੋਟੀਵੇਟਿਡ ਫੀਲ ਕੀਤਾ ਤੇ ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਕਿ ਅੱਜ ਮੈਂ ਤੁਹਾਨੂੰ ਦੂਜੀ ਵਾਰ ਮਿਲ ਰਹੀ ਹਾਂ ਤੇ ਅੱਗੇ ਵੀ ਹੋਰ ਮਿਹਨਤ ਕਰਕੇ ਤੁਹਾਨੂੰ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰਾਂਗੀ ਤੇ ਅੱਜ ਅਗਰ ਮੈਂ ਇੱਥੇ ਖੜ੍ਹੀ ਹਾਂ ਤੇ ਸਿਰਫ ਮੇਰੇ ਅਧਿਆਪਕਾਂ ਮੇਰੀ ਪ੍ਰਿੰਸੀਪਲ ਮੈਮ ਸਕੂਲ ਦੀ ਤੇ ਪੰਜਾਬ ਸਰਕਾਰ ਕਾਰਨ ਹੀ ਸੰਭਵ ਹੋ ਸਕੇ ਹੈ ਜੋ ਵੀਤੂਤ ਪੰਜਾਬ ਸਰਕਾਰ ਨੇ ਸਕੀਮਾਂ ਚਲਾਈਆਂ ਪੜ੍ਹਾਈ ਦੇ ਨਾਂਲਨਸਨ ਕੰਪਿਟਿਟਿਵ ਐਗਜ਼ਾਮ ਕਰਵਾਉਣ ਲਈ ਵੀ ਬਹੁਤ ਸਾਰੇ ਕੈਂਪ ਲੱਗੇ ਉਹਦੇ ਵਿੱਚ ਵੀ ਮੈਂ ਸ਼ਾਮਿਲ ਸੀ ਉਹ ਕੈਂਪ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਉਹਦੇ ਨਾਲ ਹੀ ਆਪਣੇ ਬਹੁਤ ਸਾਰੇ ਕਨਸੈਪਟ ਕਲੀਅਰ ਕੀਤੇ ਜਿਹਦੇ ਕਾਰਨ ਮੇਰਾ ਅੱਜ ਵਧੀਆ ਨਤੀਜਾ ਆਇਆ ਹੈ ਥੈਂਕ ਯੂ ਸਰ ਹੁਣ ਤੁਸੀਂ ਹੁਣ ਮੁਹਾਲੀ ਜ਼ਿਲ੍ਹਾ ਟਾਪ ਕੀਤਾ ਤੁਸੀਂ ਹਾਂਜੀ ਸਰ ਤੇ ਪੰਜਾਬ ਚੋਂ ਪੰਜਾਬ ਚੋਂ ਤੀਜਾ ਸਥਾਨ ਸਰ ਅੱਛਾ ਵੈਰੀ ਗੁੱਡ ਥੈਂਕ ਯੂ ਸਰ ਵਾਹ ਜੀ ਵਾਹ ਮੁੰਡਿਆਂ ਚੋਂ ਨਹੀਂ ਹੈ ਜੀ ਕੋਈ ਹੋਰ ਮੁੰਡੇ ਸੀ ਸੀ ਮਸਾਂ ਸੀ ਆ ਗਏ ਕਹਿ ਗਏ ਇੱਕ ਹੋਰ ਨਿਕਲਿਆ ਇਹ ਅੱਛਾ ਸਰ ਇਹਨਾਂ ਤੋਂ ਬਾਅਦ ਕਰ ਲੈਂਦੇ ਆ ਜੀ ਹਾਂ ਹਾਂ ਥੋੜੇ ਮੌਕਾ ਦਿਓ ਜਿਹੜੇ ਹੈਗੇ ਨੇ ਉਹਨਾਂ ਨੂੰ ਸਰ ਇਹਨਾਂ ਤੋਂ ਬਾਅਦ ਕਰਨੇ ਆ ਜੀ ਹਾਂਜੀ ਤੁਸੀਂ ਦੱਸੋ ਸਰ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਬਹੁਤ ਹੀ ਜ਼ਿਆਦਾ ਮਾਣ ਨਾਲ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਰ ਤੁਹਾਡਾ ਬਹੁਤ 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 ਧੰਨਵਾਦ ਕਿ ਮੇਰਾ ਇੱਕ ਬਿਗੇਸਟ ਡ੍ਰੀਮ ਰਿਹਾ ਸੀ ਕਿ ਤੁਹਾਨੂੰ ਸਿਰਫ ਲਾਈਵ ਵੇਖਣ ਦਾ ਤੇ ਸਰ ਅੱਜ ਮੇਰਾ ਮੈਂ ਇੰਨੀ ਕੁ ਜ਼ਿਆਦਾ ਖੁਸ਼ਕਿਸਮਤ ਆਪਦੇ ਆਪਣਾ ਫੀਲ ਕਰ ਰਹੀ ਆ ਕੀ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਇੱਕ ਛੋਟੇ ਜਿਹੇ ਪਿੰਡ ਤੋਂ ਆ ਮੈਂ ਮੁਹਾਰ ਮੰਦਰ ਤੇ ਉੱਥੋਂ ਮੈਂ ਮੈਂ ਪਹਿਲਾਂ ICSE ਬੋਰਡ ਮੇਰਾ ਨਾਮ ਪਹਿਲਾਂ ਤਾਂ ਪ੍ਰਭਨੀਤ कौर ਹੈ ਤੇ ਮੈਂ ਮੋਗੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਹੈ ਪੰਜਾਬ ਤੋਂ ਮੇਰਾ 9th ਰੈਂਕ ਹੈ 98.2% ਤੇ ਮੇਰੇ ਸਕੂਲ ਦਾ ਨਾਮ ਸਿਤਾਰਾ ਮੈਮੋਰੀਅਲ ਆਕਲੈਂਡ ਗ੍ਰਾਮਰ ਸੀਨੀਅਰ ਸੈਕੰਡਰੀ ਸਕੂਲ ਹੈ ਤੇ ਸਰ ਮੈਂ ਪਹਿਲਾਂ 8th ਤੱਕ 9th ਤੱਕ ਮੈਂ ICSE ਬੋਰਡ ਵਿੱਚ ਸੀ ਤੇ ਜਦੋਂ ਸਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਐਗਜ਼ਿਸਟੈਂਸ ਵਿੱਚ ਆਈ ਕਿਸ ਦਿਨ ਆਫ ਤਾਂ ਨੂੰ 130 ਨਾਲ ਮੁਲਾਕਾਤ ਕਰਨ ਲਈ ਕਿ ਮੈਂ ਬਿਨਾ ਸੋਚੇ ਸਮਝੇ ਆਈ ਸੀ ਅਸੀਂ ਬੋਰਡ ਛੱਡ ਕੇ ਤੇ ਪੀਐਸਸੀ ਵੀ ਬੋਰਡ ਚ ਛੋੜਿਆ ਅੱਛਾ ਸਰ ਮੇਰੇ ਫਾਦਰ ਸਾਹਿਬ ਦਾ ਵੀ ਬਹੁਤ ਵੱਡਾ ਡ੍ਰੀਮ ਰਿਹਾ ਹਮੇਸ਼ਾ ਕਿ ਤੁਹਾਡੇ ਲਈ ਮਤਲਬ ਤੁਹਾਡੀ ਲਾਈਫ ਸਟੋਰੀ ਜਿਹੜੀ ਹੈ ਮੇਰੇ ਲਈ ਇੱਕ ਬਹੁਤ ਵੱਡੀ ਇਨਸਪੀਰੇਸ਼ਨ ਰਹੀ ਹਮੇਸ਼ਾ ਤੇ ਮੇਰਾ ਕੇਮ ਸੀ ਕਿ ਮੈਂ ਮਤਲਬ ਕਿ ਚਲੋ ਬੰਨਾ ਤਾਂ ਬਾਤ ਦੀ ਗੱਲ ਹੈ ਕਿ ਇੱਕ ਕਰੀ ਤੜੇ ਨਾਲ ਮਤਲਬ ਕਿ ਗੱਲਬਾਤ ਹੋ ਜੇ ਉਹਦੇ ਕਰਕੇ ਮੈਂ ਮਤਲਬ ਸੋਚਿਆ ਸੀ ਕਿ ਮੈਂ 95 96 ਪਲੱਸ ਨੰਬਰ ਲੈਣੇ ਆ ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ਕਿਸਮਤ ਹਾਂ ਅਭੀ ਤੈਨੂੰ ਪਤਾ ਲੱਗਿਆ ਵੀ 96 ਤਾਂ ਘੱਟ ਤਾਂ ਮਿਲਦੇ ਨਹੀਂ ਉਹ ਤੇ ਸਾਰੇ ਮੇਰੇ ਨੰਬਰ ਛੋਟੇ ਜਿਹੇ ਘਟ ਰਹੇ ਕਿ ਤੇ ਮੈਂ ਸੋਚਿਆ ਕਿ 12th ਵਾਲਾ ਮੌਕਾ ਨਹੀਂ ਮੈਂ 10th ਵਿੱਚ ਵੀ ਮੈਚ ਜਿੰਨੇ ਨੰਬਰ ਤੁਸੀਂ ਲੈ ਹੋਏ ਨੇ ਇਹਨੇ ਨਾ ਤਿੰਨ ਮੁੰਡੇ ਪਾਸ ਹੋ ਜਾਂਦੇ ਨਹੀਂ ਅਜੇ ਵੀ ਕੱਟ ਗਈ ਜਾਂਦਾ ਸਰ 10th ਵਿੱਚ ਵੀ ਮੈਂ ਮੈਰਿਟ ਲਿਸਟ ਵਿੱਚ ਆਈ ਸੀ ਮੇਰਾ ਮੋਗੇ ਵਿੱਚੋਂ ਪੰਜਵਾਂ ਸਥਾਨ ਸੀ 97.38 ਪਰ ਉਦੋਂ ਮੇਰੇ ਤੁਹਾਡੇ ਨਾਲ ਮੁਲਾਕਾਤ ਨਹੀਂ ਹੋ ਪਈ ਹੋਣ ਹੋਣ ਜੋ ਹੋ ਗਈ ਫਿਰ ਹੁਣ ਹੋ ਗਈ ਤੇ ਅੱਗੇ ਵੀ ਮੈਨੂੰ ਇਹ ਆ ਕਿ ਤੁਸੀਂ ਸਾਡੀਆਂ ਕਰਕੇ ਸਾਡੀ ਏਰੀਆ ਦੀ ਸਾਡੀ ਮਤਲਬ ਪੂਰੇ ਪੰਜਾਬ ਦੀ ਖਾਸ ਕਰ ਸਾਡੀ ਏਰੀਆ ਦੀ ਮੈਂ ਬਹੁਤ ਡਿਵਲਪਮੈਂਟ ਵੇਖੀ ਹੈ ਕਿ ਜਿਹੜੀਆਂ ਫੈਸਿਲਿਟੀਆਂ ਮੈਨੂੰ ਕਿਸੇ ਹੋਰ ਬੋਰਡ ਵਿੱਚ ਨਹੀਂ ਮਿਲੀਆਂ ਮੈਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਿੱਚ ਸਾਰੀਆਂ ਫੈਸਿਲਿਟੀਆਂ ਮਿਲੀਆਂ ਬਹੁਤ ਅੱਛਾ ਮੈਨੂੰ ਪੂਰੀ ਹੈਲਥ ਮਤਲਬ ਕਿ ਜਿਹੜਾ ਵੀ ਆਪਣਾ ਹੈਲਥ ਡਿਪਾਰਟਮੈਂਟ ਹੈ ਜਾਂ तमाम ਜਿੰਨੇ ਮੈਨੂੰ ਉਹਨਾਂ ਵਿੱਚ ਪੂਰੀ ਮਤਲਬ ਕਿ ਇੰਪਰੂਵਮੈਂਟ ਨਹੀਂ ਮੈਂ ਕਹੂੰਗੀ ਪੂਰਾ ਚੇਂਜ ਹੀ ਵਿਖਿਆ ਮੈਂ ਉਹ ਨਹੀਂ ਮਤਲਬ ਮਤਲਬ ਕਿ ਮੈਂ ਕਹੂੰਗੀ ਕਿ ਬਹੁਤ ਵਧੀਆ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਆਨ ਤੋਂ ਤੁਹਾਡੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਸਾਡੀ ਐਗਜ਼ਿਸਟੈਂਸ ਹੈ ਚਾਹੀ ਪੰਜਾਬ ਵਿੱਚ ਤੇ ਉਹਦੇ ਆਨ ਤੋਂ ਬਾਅਦ ਕਿਸੇ ਵੀ ਬੱਚੇ ਨੂੰ ਫੋਰਨ ਜਾਣ ਦੀ ਕੋਈ ਲੋੜ ਹੈ ਕਿਉਂਕਿ ਸਾਰੀਆਂ ਫੈਸਿਲਿਟੀਆਂ ਤੁਸੀਂ ਇੱਥੇ ਅਪਲੋਡ ਕੀਤੀਆਂ ਤੇ ਤੁਹਾਡਾ ਬਹੁਤ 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 ਸ਼ੁਕਰੀਆ ਦਾ ਕਿ ਤੁਸੀਂ ਮੇਰੇ ਨਾਲ ਅੱਜ ਗੱਲਬਾਤ ਕੀਤੀ ਤੇ ਮਤਲਬ ਇੰਨਾ ਤੁਸੀਂ ਸੁਧਾਰ ਕੀਤਾ ਅੱਗੋਂ ਵੀ ਅਸੀਂ ਕਹਿੰਦੇ ਹਾਂ ਕਿ ਹਮ ਤੁਹਾਡੀ ਪਾਰਟੀ ਹਮੇਸ਼ਾ ਫੋਰੇਵਰ ਰਹੇ ਪੰਜਾਬ ਦੇ ਵਿੱਚ ਥੈਂਕ ਯੂ ਥੈਂਕ ਯੂ ਇੱਧਰ ਦੇਹੋ ਮਾਈਕ ਇੱਧਰ